ਇੱਧਰ ਹੁਣ ਲੱਗੇ ਮਖਾਣੇ ਪੀਹ ਹੋਣ, ਨਾਰੀਅਲ, ਕਾਜੂ, ਬਦਾਮ, ਸੌਗੀ, ਭੁੰਨਣਾ ਬੇਸਣ। ਲਓ ਜੀ, ਅਸੀਂ ਆਪਣੇ ਲੈ ਲਈਆਂ ਹਿੱਸੇ ਦੀਆਂ ਪਿੰਨੀਆਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ, Dhillonvlogs zero seven ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੇ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਆ। ਤੇ ਅੱਜ ਆਪਾਂ ਇੱਕ ਤੁਹਾਡੇ ਲਈ ਸਪੈਸ਼ਲ ਰੈਸਿਪੀ ਲੈ ਕੇ ਆਏ ਆ, ਬੇਸਣ ਦੇ ਬੇਸਣ ਦੀਆਂ ਪਿੰਨੀਆਂ। ਮੰਮੀ, ਬੇਸਣ ਦੀ ਪੰਜੀਰੀ ਕਿ ਬੇਸਣ ਦੀਆਂ ਪਿੰਨੀਆਂ? ਬੇਸਣ ਦੀਆਂ ਪਿੰਨੀਆਂ। ਤੇ ਤੁਸੀਂ ਆਹ ਵਾਲਾ ਜਿਹੜਾ ਮੌਸਮ ਹੈ ਆਪਣਾ, ਫਰਵਰੀ, ਮਾਰਚ, ਅਪ੍ਰੈਲ ਤੱਕ ਇਹ ਪਿੰਨੀਆਂ ਖਾ ਸਕਦੇ ਆ, ਵਧੀਆ ਹੁੰਦੀਆਂ ਆ ਇਹ ਮੌਸਮ 'ਚ ਖਾਣੀਆਂ। ਤੇ ਆਪਾਂ ਪਹਿਲਾਂ ਬਣਾਈਆਂ ਸੀ ਅਲਸੀ ਤੇ ਖੋਏ ਦੀਆਂ ਪਿੰਨੀਆਂ। ਤੇ ਮੇਰੀ ਨਾ ਇੱਕ ਭੈਣ ਨੇ ਕਮੈਂਟ ਕੀਤਾ ਸੀਗਾ ਉਹਦੇ ਤੇ, ਤੇ ਉਹ ਕਹਿੰਦੀ ਸੀਗੀ ਵੀ ਆਹ ਜਿੱਦਾਂ ਤੁਸੀਂ ਪਿੰਨੀਆਂ ਬਣਾਈਆਂ ਆ, ਇਹ ਬਹੁਤਾ ਟਾਈਮ ਨਹੀਂ ਰਹਿਣੀਆਂ, ਇਹ ਖਰਾਬ ਹੋ ਜਾਣੀਆਂ ਕਹਿੰਦੀ। ਤੇ ਮੈਂ ਉਹ ਭੈਣ ਨੂੰ ਦੱਸਣਾ ਚਾਹੁੰਦੀ ਇਹ ਵੀਡੀਓ ਰਾਹੀਂ ਵੀ ਭੈਣ, ਉਹ ਸਾਨੂੰ ਤਿੰਨ ਮਹੀਨੇ ਹੋ ਗਏ ਆ, ਆਪਾਂ ਉਹ ਬਣਾਈਆਂ ਸੀਗੀਆਂ ਦਸੰਬਰ ਦੇ ਵਿੱਚ ਸ਼ਾਇਦ, I think, ਜਾਂ ਨਵੰਬਰ ਦੇ, ਹਾਂਜੀ ਨਵੰਬਰ 'ਚ ਬਣਾਈਆਂ ਸੀ ਆਪਾਂ ਗਿਆਰ੍ਹਵੇਂ ਮਹੀਨੇ 'ਚ ਉਹ, ਤੇ ਉਹ ਜਨਵਰੀ ਦੇ ਲਾਸਟ ਤੱਕ ਖਾਧੀਆਂ ਉਹ। ਤੇ ਹੁਣ ਚਲੋ ਸਾਡਾ ਇਹ ਪਹਿਲਾਂ ਫਰਵਰੀ ਦੇ ਵਿੱਚ ਬਣਾਉਣੀਆਂ ਸੀ, ਤੇ ਉਹ ਇਦਾਂ ਹੀ ਥੋੜਾ ਸ਼ਡਿਊਲ ਬਿਜ਼ੀ ਹੋਣ ਕਰਕੇ ਤੇ ਉਹ ਸਾਡੀਆਂ ਪਿੰਨੀਆਂ ਨਹੀਂ ਬਣ ਪਾਈਆਂ। ਤੇ ਹੁਣ ਅੱਜ ਮੰਮੀ ਹੁਣੀ ਲੱਗੇ ਸੀਗੇ ਇੱਧਰ ਪਿੰਨੀਆਂ ਬਣਾਉਣ ਬੇਸਣ ਦੀਆਂ, ਤੇ ਮੈਂ ਇੱਥੇ ਆਈ ਹੋਈ ਸੀ ਆਪਣੇ ਪੇਕੇ, ਤੇ ਮੈਂ ਕਿਹਾ ਚਲੋ ਇਹ ਵਲੌਗ, ਇਹ ਵੀਡੀਓ ਜਿਹੜੀ ਤੁਹਾਡੇ ਨਾਲ ਸ਼ੇਅਰ ਕੀਤੀ ਜਾਵੇ ਹੈ ਨਾ ਬੇਸਣ ਦੀਆਂ ਪਿੰਨੀਆਂ ਦੀ। ਤੇ ਮੰਮੀ ਇੱਥੇ ਲੱਗੇ ਹੋਏ ਆ ਮਖਾਣੇ ਫਰਾਈ ਕਰਨ ਦੇਸੀ ਘਿਓ ਦੇ ਵਿੱਚ। ਤੇ ਬਾਕੀ ਜਿੱਦਾਂ ਜਿੱਦਾਂ ਜੋ ਜੋ ਚੀਜ਼ ਇਹ ਵਿੱਚ ਐਡ ਕਰੂਗੇ ਤਾਂ ਆਪਾਂ ਤੁਹਾਨੂੰ ਨਾਲ ਨਾਲ ਦੱਸੀ ਜਾਣੀ ਆ, ਠੀਕ ਆ ਜੀ। ਤੇ ਬਣੇ ਰਹੋ ਵੀਡੀਓ ਦੇ ਨਾਲ ਤੇ ਵਲੌਗ ਜਿਹੜਾ ਆਪਣਾ ਅੱਜ ਦਾ ਪੂਰਾ ਐਂਡ ਤੱਕ ਦੇਖਿਓ। ਓਕੇ ਜੀ, ਚਲੋ ਆਜੋ ਦੇਖੀਏ ਵੀ ਅੱਗੇ ਅੱਗੇ ਕਿਹੜਾ ਸਮਾਨ ਇਹ ਰੈਡੀ ਕਰਦੇ ਆ, ਕੀ ਕੀ ਪਾਉਂਦੇ ਆ ਤੇ ਕਿੱਦਾਂ ਬਣਾਉਂਦੇ। ਮੈਂ ਵੀ ਅੱਜ ਫਸਟ ਟਾਈਮ ਦੇਖਣੀ ਆ ਇਹ, ਤਾਂ ਹੀ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਜਦੋਂ ਵੀ ਕੁਛ ਇੱਦਾਂ ਦਾ ਬਣਾਉਂਗੇ ਮੈਨੂੰ ਸੱਦ ਲਿਓ, ਤੇ ਮੈਂ ਕਿਹਾ ਮੈਂ ਆ ਜਾਊਂਗੀ ਤੇ ਨਾਲੇ ਮੈਂ ਦੇਖ ਲੂੰਗੀ ਵੀ ਕਿੱਦਾਂ ਬਣਦੀਆਂ ਆ। ਤੇ ਦੂਜੀ ਗੱਲ, ਹਰੇਕ ਦਾ ਆਪਣਾ ਆਪਣਾ ਤਰੀਕਾ ਹੁੰਦਾ ਚੀਜ਼ ਬਣਾਉਣ ਦਾ, ਹਨਾ, ਕੋਈ ਕਿਸੇ ਤਰ੍ਹਾਂ ਬਣਾਉਂਦਾ, ਕੋਈ ਕਿਸੇ ਤਰ੍ਹਾਂ ਬਣਾਉਂਦਾ ਆ। ਤੇ ਮਤਲਬ ਕਿ ਜਿੱਦਾਂ ਤੁਹਾਨੂੰ ਚੰਗਾ ਲੱਗਦਾ ਤੁਸੀਂ ਉੱਦਾਂ ਬਣਾ ਸਕਦੇ ਆ। ਤੇ ਇੱਕ ਮੇਰੀ ਭੈਣ ਨੇ ਕਿਹਾ ਹੈਗਾ ਵੀ ਇੱਦਾਂ ਨਹੀਂ ਪਿੰਨੀਆਂ ਬਣਦੀਆਂ, ਉੱਦਾਂ ਨਹੀਂ ਬਣਦੀਆਂ, ਹਰੇਕ ਦਾ ਆਪੋ ਆਪਣਾ ਤਰੀਕਾ ਅਲੱਗ ਹੁੰਦਾ ਆ ਬਣਾਉਣ ਦਾ ਚੀਜ਼। ਤੇ ਵੀ ਜਿਹੜੀਆਂ ਅਸੀਂ ਅਲਸੀ ਖੋਏ ਦੀਆਂ ਪਿੰਨੀਆਂ ਬਣਾਈਆਂ ਸੀਗੀਆਂ, ਉਹ ਤਾਂ ਸਾਡੀਆਂ ਵੀ ਤਿੰਨ ਮਹੀਨੇ ਚੱਲੀਆਂ ਤੇ ਇੱਕ ਵੀ ਪਿੰਨੀ ਜਿਹੜੀ ਉਹ ਖਰਾਬ ਨਹੀਂ ਹੋਈ ਹੈਗੀ ਤੇ ਬਹੁਤ ਟੇਸਟੀ ਬਣੀਆਂ, ਕਿਉਂਕਿ ਸ਼ੁਰੂ ਤੋਂ ਸਾਡੇ ਮੇਰੇ ਸਹੁਰਿਆਂ ਦੇ ਵਿੱਚ ਇੱਦਾਂ ਹੀ ਪਿੰਨੀਆਂ ਬਣਾਉਂਦੇ ਆ ਗਏ ਆ। ਬਾਕੀ ਚਲੋ ਜਿੱਦਾਂ ਕੋਈ ਕਿੱਦਾਂ ਕੋਈ ਬਣਾਉਂਦਾ ਉਹ ਮੈਨੂੰ ਪਤਾ ਨਹੀਂ ਉਹ, ਤੇ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆ ਬੇਸਣ ਦੀਆਂ ਪਿੰਨੀਆਂ। ਤੇ ਠੀਕ ਆ ਜੀ, ਬਣੇ ਰਹੋ ਵਲੌਗ ਦੇ ਨਾਲ। ਲਓ ਜੀ, ਇੱਧਰ ਘੇ 'ਚ ਭੁੰਨ ਹੋ ਰਹੇ ਮਖਾਣੇ, ਇਹ ਹੋ ਗਏ ਆ ਫਰਾਈ। ਆ ਲਓ ਘੇ ਦੇ ਵਿੱਚ ਜੀ ਇੱਧਰ ਆਪਾਂ ਫੁੱਲ ਮਖਾਣੇ ਜਿਹੜੇ ਉਹ ਫਰਾਈ ਕਰ ਲਏ ਦੇਸੀ ਘਿਓ ਦੇ ਵਿੱਚ। ਇੱਧਰ ਜਿਹੜੀ ਆ ਕਮਰ ਕਸ ਮੰਮੀ ਇਹ ਹਨਾ, ਇਹ ਫਿਰ ਇਦਾਂ ਜਦੋਂ ਆਪਾਂ ਵਿੱਚ ਇਦਾਂ ਐਡ ਕਰਨੀ ਹੈ, ਥੋੜੀ ਦਾ ਹਾਰਡ ਜੀ ਤਾਂ ਨਹੀਂ ਆਉਂਦੀ ਮੂੰਹ ਦੇ ਵਿੱਚ, ਇਦਾਂ ਹੋਰ ਤਰ੍ਹਾਂ ਤਾਂ ਨਹੀਂ ਲੱਗਦੀ?
ਪੀਸ ਹੋ ਜਾਣੀ।
ਪੀ ਅੱਛਾ ਪੀਣੀ ਹੈ ਇਹ ਹਨਾ, ਠੀਕ ਆ। ਅੱਛਾ, ਇਦਾਂ ਹੀ ਫਰਾਈ ਕਰਨੀ ਦੇਸ ਘੇ ਦੇ ਵਿੱਚ। ਇਹ ਕਿੰਨਾ ਸਮਾਨ ਹੈ ਆਪਣਾ ਇਹ ਸਾਰਾ ਟੋਟਲ?
ਅੱਛਾ ਜੀ, ਇੱਕ ਇੱਕ ਪੈਕਟ ਆ ਜਿੱਦਾਂ ਹਨਾ। ਇੱਥੇ ਇੱਕ ਪੈਕਟ ਸੀਗਾ ਮਖਾਣਿਆਂ ਦਾ, ਇੱਕ ਪੈਕਟ ਹੀ ਇਹ ਸੀਗਾ ਕਮਰ ਕਸ। ਤੇ ਘਿਓ ਕਿੰਨਾ?
ਬਾਕੀ ਸੂਜੀ ਆ।
ਸੂਜੀ ਆ ਹਨਾ।
ਦੋ ਕਿਲੋ ਘਿਓ।
ਅੱਛਾ ਜੀ, ਸੂਜੀ ਕਿ ਬੇਸਣ?
ਸੂਜੀ ਆ ਪਈ ਲਿਫਾਫੇ ਚ, ਇਹ ਚ ਸੂਜੀ।
ਕਮਰ ਕਸ ਨਹੀਂ ਸੱਚ, ਇਹ ਕੀ ਆ?
ਆ ਸੂਜੀ ਲੱਗਦੀ।
ਇਹ ਉਹ ਆ, ਖਸ ਖਸ ਆ ਇਹ, ਖਸ ਖਸ ਆ ਇਹ।
ਹਾਂ, ਖਾਸ ਖਾਸ
ਠੀਕ ਆ।
ਇਹ ਫਰਾਈ ਕਰ ਲੈਣਾ।
ਹੂੰ,
ਫਰਾਈ ਕੀਤੀ ਨਾ ਗ੍ਰਾਈਂਡ ਹੋ ਜਾਂਦੀ ਵਧੀਆ।
ਅੱਛਾ ਜੀ। ਲਓ ਜੀ, ਇੱਥੇ ਬਦਾਮ ਸਾਡੇ ਢਾਈ ਸੌ ਗ੍ਰਾਮ ਤੇ ਢਾਈ ਸੌ ਗ੍ਰਾਮ ਹੀ ਕਾਜੂ ਤੇ ਸੌ ਗਈਆਂ, ਪਤਾ ਨਹੀਂ ਕਿੰਨੀਆਂ, ਥੋੜੀਆਂ ਬਹੁਤੀਆਂ ਸੌ ਗਈਆਂ ਹੋਊਗੀਆਂ। ਇੱਥੇ ਆਪਾਂ ਇੱਕ ਗੋਲਾ ਨਾਰੀਅਲ ਦਾ ਲਿਆ ਹੈਗਾ ਤੇ ਅੱਧਾ ਆਪਾਂ ਇਹ ਚੋਂ ਕੱਦੂਕਸ ਕੀਤਾ ਆ, ਅੱਧਾ ਆਪਾਂ ਰੱਖ ਦਿੱਤਾ ਆ। ਇਹਨੂੰ ਵੀ ਆਪਾਂ ਹੁਣ ਖਰਾਬ ਕਰੀਏ। ਇੱਥੇ ਇੱਧਰ ਹੁਣ ਲੱਗੇ ਮਖਾਣੇ ਪੀਹ ਹੋਣ ਤੇ ਇੱਕ ਰਹਿ ਗਈ ਆਹ ਕਮਰਕਸ ਤੇ ਖਾਸ ਖਾਸ ਸੂਜੀ ਮੂੰਹ ਚੜਿਆ ਆ ਨਾ।
ਸੂ ਉਹ ਖਾਸ ਖਾਸ ਮੂੰਹ ਸੂਜੀ ਵਾਂਗੂ ਦਾਣੇ ਪਾਉਂਦੀ।
ਆਹੋ। ਤੇ ਬਾਕੀ ਸਮਾਨ ਸਾਰਾ ਹੋ ਚੁੱਕਾ ਆ ਆਪਣਾ। ਇੱਧਰ ਨਾਰੀਅਲ, ਕਾਜੂ, ਬਦਾਮ, ਸੌਗੀ।
ਕਿਸਮਿਸ।
ਚਲੋ, ਮਖਾਣੇ ਰਹਿ ਗਏ, ਫੇਰ ਆਪਾਂ ਭੁੰਨਣਾ ਬੇਸਣ।
ਉਹ ਤਾਂ ਗਈ ਕੁੜੀਆਂ ਦੇ ਸੱਸ।
ਲਓ ਜੀ, ਮਖਾਣੇ ਸਾਡੇ ਪੀਹ ਹੋ ਗਏ। ਤਾਂ ਮਖਾਣਿਆਂ ਦੇ ਵਿੱਚ ਦੇਸੀ ਘਿਓ ਇੰਨਾ ਹੈਗਾ ਨਾ ਕਿ ਸੁਦਾ ਘਿਓ ਹੀ ਨਿਕਲਦਾ ਮਖਾਣਿਆਂ ਦੇ ਵਿੱਚੋਂ ਇਹਨਾਂ ਨੂੰ ਗ੍ਰਾਈਂਡ ਕਰਕੇ ਵੀ। ਲਓ ਜੀ, ਇੱਧਰ ਬੇਸਣ ਭੁੰਨ ਹੋ ਚੁੱਕਾ, ਸਮੈਲ ਵਧੀਆ ਆਉਣ ਲੱਗ ਪਈ, ਕੜਾਹ ਵਾਲੀ ਸਮੈਲ ਆਉਂਦੀ ਹੁਣ। ਤੇ ਇੱਧਰ ਥੋੜਾ ਜਿਹਾ ਪਿਆ ਆ। ਕਿੰਨਾ ਮੰਮੀ, ਦੋ ਕਿਲੋ ਹੈਗਾ ਨਾ ਬੇਸਣ?
ਹੂੰ, ਫਿਰ ਕੀ, ਫਿਰ ਮੈਂ ਕਿਹਾ ਜ਼ਿਆਦਾ ਚੱਕਣਾ ਹੈ।
ਹਾਂ, ਦੋ ਕਿਲੋ ਬੇਸਣ, ਕਿਲੋ ਸ਼ੱਕਰ। ਬਾਕੀ ਬਾਅਦ ਚ ਦੇਖਦੇ ਆ ਮਿੱਠਾ, ਜੇ ਖੰਡ ਪਾਉਣ ਦੀ ਲੋੜ ਪਈ ਤਾਂ ਖੰਡ ਪਾ ਲਵਾਂਗੇ।
ਅੱਧਾ ਕੁ ਕਿਲੋ ਕਰ ਹੀ ਲੈ ਗ੍ਰੈਂਡ ਜ਼ਿਆਦਾ।
ਕਰ ਲਵਾਂ ਗ੍ਰਾਈਂਡ ਥੋੜੀ ਜਿਹੀ?
ਹੋਰ ਅੱਧਾ ਕਿਲੋ ਗ੍ਰੈਂਡ ਕਰ ਲਾ।
ਠੀਕ। ਲਓ ਜੀ, ਆਪਾਂ ਇਹਦੇ ਚ ਪਾ ਦਈਏ ਹੁਣ ਖੰਡ ਪੀਸੀ ਹੋਈ। ਅੱਧਾ ਕੁ ਕਿਲੋ ਖੰਡ ਹੋਣੀ ਇਹ ਹੈ ਨਾ ਪੀਸੀ ਹੋਈ, ਤੇ ਕਿਲੋ ਆਪਣੀ ਸ਼ੱਕਰ ਇਹ ਵੀ ਵਿੱਚ ਰਲਾ ਦਈਏ। ਤੇ ਆਪਣਾ ਬੇਸਣ ਜਿਹੜਾ ਆ ਉਹ ਵੀ ਭੁੱਜ ਚੁੱਕਾ ਆ, ਅੱਧਾ ਕੁ ਭੁੱਜਿਆ, ਅੱਧਾ ਹੱਲੇ ਅੱਧਾ ਕੁ ਰਹਿ ਗਿਆ।
ਇਹ ਭੁੱਜ ਗਿਆ। ਖੁੱਲ ਜਾ। ਆ ਸ਼ੱਕਰ ਸੋਹਣੀ ਆ, ਦੂਜੀ ਲੱਗਦੀ ਆ ਨਾ ਘਰ ਦੀ ਦੇਸੀ।
ਹੂੰ, ਦੇਸੀ ਜਿਹੀ ਜਿੱਦਾਂ ਹੁੰਦੀ ਨਾ।
ਆਹ ਤਾਂ ਬੀੜਿਆ ਉਹ ਵਿੱਚ ਮਿਲਾਵਟ ਕਰਦੇ ਉਹ।
ਨਹੀਂ ਤਾਂ ਕਈ ਆਹ ਜਿਹੜੇ ਵੇਚਦੇ ਚਿੱਟੀਆਂ ਜਿਹੀਆਂ ਹੁੰਦੀਆਂ ਨਾ ਸ਼ੱਕਰਾਂ ਜੀਆਂ, ਆਹ ਸ਼ੱਕਰ ਸੋਹਣੀ ਲੱਗਦੀ ਆ।
ਹਮ, ਵਧੀਆ।
ਹਾਂ, ਸੋਹਣੀ ਆ।
ਹੱਥ ਭਰ ਕਰ।
ਆ ਲਓ ਜੀ, ਹੁਣ ਵਿੱਚ ਬੇਸਣ ਐਡ ਕਰ ਦਈਏ।
ਆਹ ਤਾਂ ਕਿਲੋ ਡੇਢ ਕਿਲੋ ਦਾ ਮਾਲ ਦਾ ਆਹੀ ਬਣ ਗਿਆ।
ਹੂੰ। ਬਾਕੀ ਜੇ ਕੋਈ ਚਾਹੁੰਦਾ ਆ ਤਾਂ ਉਹ ਅਲਸੀ ਦੇ ਵਿੱਚ ਵੀ ਕਰ ਸਕਦਾ ਹਨਾ, ਅਲਸੀ ਦੇ ਵਿੱਚ ਜਿੱਦਾਂ ਚਾਣੀ ਬਣਾ ਕੇ ਵੀ।
ਹੂੰ, ਆਲਸੀ ਵੀ ਪਾ ਲਓ ਜਿੱਦਾਂ ਕਿਸੇ ਦਾ ਸਰੀਰ ਦੇ ਹਿਸਾਬ ਨਾਲ।
ਹੂੰ। ਜੇ ਕਿ ਹੁਣ ਤਾਂ ਚਲੋ ਮੌਸਮ ਥੋੜਾ ਚੇਂਜ ਹੋ ਗਿਆ ਮੂਹਰੇ, ਹੁਣ ਧੁੱਪਾਂ ਲੱਗਣ ਲੱਗ ਪਈਆਂ।
ਨਿਆਣਿਆਂ ਨੂੰ ਤਾਂ ਬੇਸਣ ਹੀ ਵਧੀਆ।
ਹੂੰ। ਇਹਨੂੰ ਹੁਣ ਕਰਦੇ ਮਿਕਸ, ਥੋੜਾ ਜਿਹਾ ਬੇਸਣ ਹੋਰ ਭੁੰਨ ਲੈਂਦੇ ਆ।
ਤੇ ਫਿਰ ਭਲਾ ਕੀ ਹਿਸਾਬ ਕਿਤਾਬ ਆ।
ਹੂੰ। ਜਿੱਦਾਂ ਜੇ ਕਈ ਤਾਂ ਉੱਦਾਂ ਚਾਣੀ ਬਣਾ ਕੇ ਵੀ ਵਿੱਚ ਜਿੱਦਾਂ ਕਰਦੇ ਹਨਾ, ਵੀ ਜੇ ਕਿਸੇ ਨੇ ਇੱਦਾਂ ਗੁੜ ਦੀ ਜਾਂ ਸ਼ੱਕਰ ਦੀ ਚਾਣੀ ਬਣਾਉਣੀ ਹੋਵੇ ਤਾਂ ਉਹ ਤੇਲ ਦੇ ਵਿੱਚ, ਅਲਸੀ ਦੇ ਤੇਲ ਦੇ ਵਿੱਚ ਚਾਣੀ ਬਣਾ ਕੇ ਤੇ ਇਹਦੇ ਵਿੱਚ ਐਡ ਕਰ ਸਕਦੇ ਆ। ਬਟ ਹੁਣ ਆਪਾਂ ਮੌਸਮ ਦੇ ਹਿਸਾਬ ਨਾਲ ਗਰਮ ਚੀਜ਼ਾਂ ਥੋੜ੍ਹੀਆਂ ਘੱਟ ਹੀ ਰੱਖੀਆਂ ਆ।
ਜਦੋਂ ਜੰਮਿਆ ਚ ਹਨਾ ਫੁੱਲ ਨਾ ਪਾ ਗਿਆ।
ਹਾਂ, ਘੇ ਜੰਮ ਗਿਆ। ਹਲੇ ਉੱਦਾਂ ਵੀ ਗਰਮ ਹੋਣਾ, ਇਹਨੂੰ ਠੰਡੇ ਹੋ ਕੇ ਤਾਂ ਫੇਰ ਇੱਦਾਂ ਹੀ ਕਰੋ, ਇੱਦਾਂ ਦਾ ਲੱਗ ਬਹੁਤ ਗਰਮ ਲੱਗਣਾ ਹੱਥਾਂ ਨੂੰ।
ਗਰਮ ਆ।
ਹੂੰ।
ਕਿੱਦਾਂ ਪੀੜੀ ਫੜਾਈ। ਵਧੀਆ।
ਠੀਕ ਆ ਮਿੱਠਾ?
ਹੂੰ, ਹਿਸਾਬ ਦਾ ਹੀ ਆ।
ਲਓ ਬਈ, ਵਿੱਚ ਮਾੜਾ ਜਿਹਾ ਚੈੱਕ ਵੀ ਕਰ ਲਈਦਾ ਹੁੰਦਾ ਵੀ ਮਿੱਠਾ ਕਿੱਦਾਂ ਦਾ ਆ ਹਨਾ। ਜੇ ਘੱਟ ਲੱਗੇ ਤਾਂ ਥੋੜਾ ਜਿਹਾ ਬੰਦਾ ਫਿਰ ਗਰਮ ਗਰਮ ਚ ਹੋਰ ਐਡ ਕਰ ਲੈਂਦਾ ਆ। ਇਹਨੂੰ ਹੁਣ ਕਰਦੇ ਚੰਗੀ ਤਰ੍ਹਾਂ ਮਿਕਸ, ਫਿਰ ਇਹਦੀਆਂ ਵੱਟਦੇ ਆ ਪਿੰਨੀਆਂ। ਲਓ ਜੀ, ਆਹ ਵਾਲੇ ਮੌਸਮ 'ਚ ਨਾਲੇ ਇਹ ਛੇਤੀ ਬਣ ਜਾਂਦੀਆਂ ਹਨਾ, ਇਹਨੂੰ ਟਾਈਮ ਵੀ ਨਹੀਂ ਲੱਗਦਾ ਕੁਛ ਵੀ।
ਹੋਰ ਆਲਸ ਨੂੰ ਬਹੁਤ ਟਾਈਮ ਲੱਗਦਾ।
ਹੂੰ, ਅਲਸੀ ਦੀਆਂ ਪਿੰਨੀਆਂ ਨੂੰ ਟਾਈਮ ਲੱਗਦਾ ਜ਼ਿਆਦਾ।
ਸੌਣੀ ਪੈਂਦੀ ਨਾ।
ਹੂੰ। ਪਹਿਲਾਂ ਉਹਦਾ ਸਮਾਨ ਸਾਰਾ ਭੁੰਨੋ, ਫਿਰ ਉਹਨੂੰ ਗ੍ਰਾਈਂਡ ਕਰੋ।
ਭੁੰਨਿਆ ਦਾ ਇਹਦਾ ਵੀ ਹੈਗਾ ਉਦਾਂ।
ਆ ਵੀ ਇਹਨੂੰ ਉੱਦਾਂ ਥੋੜਾ ਟਾਈਮ ਲੱਗਦਾ।
ਇਹ ਫਿਰ ਕਰਿਆਟੀ ਆ ਨਾ ਕੱਲੀ।
ਹਾਂ, ਉਹ 'ਚ ਫਿਰ ਕਈ ਚੀਜ਼ਾਂ ਐਡ ਕਰਨੀਆਂ ਪੈਂਦੀਆਂ।
ਇਹ ਚ ਭਾਵੇਂ ਮੂੰਗੀ ਪਾ ਲਓ, ਅਲਸੀ ਪਾ ਲਓ, ਸਿਆਲਾਂ ਨੂੰ ਗਰਮ ਸਿਆਲਾਂ ਵਿੱਚ ਅਲਸੀ ਪਾ ਲਓ ਇਹ ਚ ਕਿਲੋ।
ਨਹੀਂ, ਉਹ ਉਹਨੂੰ ਤਾਂ ਫਿਰ ਸਾਰਾ ਦਿਨ ਹੀ। ਹਾਂ
ਜੇ ਤੂੰ ਅਲਸੀ ਪਾਉਣੀ ਹੈ ਤੇ ਪਾ ਲਓ ਅਲਸੀ ਕਿਲੋ।
ਹਾਂ, ਵੀ ਜੇ ਇਹਨੂੰ ਥੋੜਾ ਆਪਾਂ ਗਰਮ ਚੀਜ਼ਾਂ ਪਾਉਣੀਆਂ ਫਿਰ ਥੋੜਾ ਜੋ ਮਰਜ਼ੀ ਐਡ ਕਰ ਲਓ ਵਿੱਚ ਹਨਾ, ਅਲਸੀ ਪਾ ਲਓ, ਮੂੰਗੀ ਪਾ ਲਓ, ਆਟਾ ਪਾ ਲਓ। ਇਹ ਟੋਟਲ ਕਿੰਨਾ ਕੁ ਮਟੀਰੀਅਲ ਹੋਊਗਾ ਤੁਹਾਡੇ ਹਿਸਾਬ ਨਾਲ?
ਇਹ
ਹੂੰ।
ਚਾਰ ਕਿਲੋ ਦੇ ਲੱਗ ਗਏ ਹੁਣ।
ਚਾਰ ਪੰਜ ਕਿੱਲੋ ਦੇ ਹਿਸਾਬ ਨਾਲ ਹੈਗਾ।
ਦੋ ਕਿਲੋ ਤੇਰੀ ਕਰਿਆਟੀ, ਚਲੋ ਤੂੰ ਘੱਟ ਡੇਢ ਕਿਲੋ ਰੱਖ ਲਾ।
ਦੋ ਕਿੱਲੋ, ਡੇਢ ਕੁ ਕਿੱਲੋ ਆਪਾਂ ਕਰਿਆਟੀ ਪਾਈ ਇਹਦੇ 'ਚ, ਕਿੱਲੋ ਸ਼ੱਕਰ, ਅੱਧਾ ਕਿੱਲੋ ਪੀਸੀ ਖੰਡ, ਪਾਈਆ ਪਾਈਆ ਕਾਜੂ ਬਦਾਮ, ਥੋੜ੍ਹੀ ਜਿਹੀ ਸੌਗੀਆਂ ਹੈਗੀਆਂ।
ਕਿਲੋ ਸ਼ੱਕਰ, ਅੱਧਾ ਕਿਲੋ ਖੰਡ ਤੇ ਪਾਈਆ ਪਾਈਆ ਉਹ ਸਮਾਨ। ਹੂੰ, ਅਲੱਗ ਅੱਧਾ ਕਿਲੋ ਰੱਖ ਲਾ।
ਹਾਂ,
ਹੋ ਗਿਆ, ਠੀਕ ਆ।
ਕਿੱਲੋ ਕੁ ਮਤਲਬ ਕਿ ਆਪਾਂ ਵਿੱਚ ਆਹ ਚੀਜ਼ਾਂ ਵਿੱਚ ਐਡ ਕਰਤੀਆਂ ਹਨਾ। ਗਰਮ ਆ ਹੱਥ ਹਨਾ।
ਹੱਥ ਨਾ ਲਾਓ ਹਲੇ। ਆਹੋ, ਉਹ ਸਾਡੀ ਪਰਾਤ ਬਹੁਤ ਵੱਡੀ ਸੀਗੀ, ਉਹ ਸਮਾਨ ਵੀ ਸੱਤ ਅੱਠ ਕਿਲੋ ਸੀਗਾ ਜਦੋਂ ਅਲਸੀ ਦੀਆਂ ਪਿੰਨੀਆਂ ਬਣ।
ਹੂੰ। ਤੁਸੀਂ ਵੀ ਖਰਚਾ ਜ਼ਿਆਦਾ ਕਰ ਲੈਣੇ ਸਦਾਈਆਂ ਵਾਂਗੂ ਆ। ਤੁਸੀਂ ਇੰਨਾ ਬਣਾਓ ਤਾਂ ਆਰਾਮ ਨਾਲ ਆਪਣੇ ਲਈ, ਤੁਹਾਡਾ ਚੌ ਚੌ ਬਣਦੀਆਂ ਨੂੰ ਮੁੱਕਣਾ ਨਹੀਂ।
ਹਾਂ, ਇੰਨਾ ਕੁ। ਹੁਣ ਕੋਈ ਨਾ, ਮੈਂ ਵੀ ਜਾ ਕੇ ਬਣਾਉਂਗੀ ਪਿੰਨੀਆਂ।
ਇਹ ਮੁੱਕ ਗਈਆਂ।
ਤੁਹਾਨੂੰ ਸੱਦ ਲੈਣਾ ਹੁਣ, ਮੇਰੀਆਂ ਵੀ ਆ ਕੇ ਇੱਥੇ ਬਣਾ ਦਿਓ ਪਿੰਨੀਆਂ ਤੁਸੀਂ।
ਅੱਛਾ, ਇਹ ਮੁੱਕ ਗਈਆਂ ਫੇਰ ਬਣਾ।
ਇਹ ਚੋਂ ਥੋੜੀਆਂ ਜਿਹੀਆਂ ਹੁਣ ਮੈਂ ਖਾਣ ਜੋਗੀਆਂ ਲੈ ਜਾਣੀਆਂ।
ਲੈ ਜਾ, ਲੈ ਜਾ। ਇਹ ਚੀਜ਼ ਥੋੜੀ ਪੜ, ਜਿਹੜਾ ਸਾਗ ਆ ਕੌਲੀ ਚ ਪਾ ਦੋ। ਅੱਛਾ,
ਛੋਲੇ ਭਟੂਰੇ ਖਾਦੇ ਹੋ, ਬੇਸਣ ਕਿੱਥੋਂ ਲੰਘਣਾ।
ਸਾਡੇ ਲਈ ਵੀ ਲੈ ਆਉਂਦਾ।
ਲਓ ਜੀ, ਆਪਾਂ ਲਾਪੇ ਪਿੰਨੀਆਂ ਵੱਟਣ, ਹਲੇ ਗਰਮ ਆ।
ਇੱਧਰ ਨਾ ਇੱਕ ਲਾਈਨ ਰਹਿਣ ਦੇ ਨੇ ਵੀ ਹਵਾ ਫਿਰ ਜੂ।
ਹੂੰ।
ਹੈਗਾ ਕੋ ਕੋ ਕੋ
ਲਓ ਜੀ, ਆਪਾਂ ਇੱਧਰ ਆਪਣਾ ਹਿੱਸਾ ਪਾਤਾ ਆ ਪਿੰਨੀਆਂ 'ਚ। ਗਰਮ ਬਹੁਤ ਆ ਤਾਂ ਘੇ ਦੇਖੋ ਕਿੱਦਾਂ ਹੱਥਾਂ ਲੱਗਣ ਦੇ ਚੂਣ ਦਿਆ ਆ ਘੇ। ਤੇ ਇਹਨਾਂ ਨੂੰ ਠੰਡੀਆਂ ਜਦੋਂ ਹੋ ਜਾਵੇ ਫੇਰ ਵੱਟੇ। ਤਾਂ ਆਪਾਂ ਵਿੱਚ ਹੁਣ ਆਪਣਾ ਹਿੱਸਾ ਪਾਤਾ ਤੇ ਆਪਾਂ ਲੈ ਜਾਣੀਆਂ ਵਿੱਚੋਂ ਅੱਧੀਆਂ ਹੁਣ ਇਹਨਾਂ ਦੀਆਂ ਪਿੰਨੀਆਂ ਚੱਕ ਕੇ। ਆ ਲਓ ਜੀ, ਇਹਨਾਂ ਨੂੰ ਠੰਡੀਆਂ ਥੋੜਾ ਜਿਹਾ ਹੋਣ ਦਿਓ ਫੇਰ ਵੱਟਣ, ਨਹੀਂ ਤਾਂ ਫਿਰ ਘੇ ਬਹੁਤ ਵਿੱਚੋਂ ਨਿਕਲਦਾ। ਲਓ ਜੀ, ਆਪਾਂ ਜਿਹੜੀਆਂ ਪਿੰਨੀਆਂ ਹੈਗੀਆਂ ਵੱਟ ਲਈਆਂ ਤੇ ਜਿਹੜਾ ਮੈਂ ਆਪਣਾ ਹਿੱਸਾ ਵਿੱਚ ਪਾਤਾ ਆ ਤਾਂ ਹੁਣ ਮੈਂ ਵੀ ਲੈ ਜਾਣਾ ਆ। ਤੇ ਬਾਕੀ ਜਿੱਦਾਂ ਕੋਈ ਆਪਣੇ ਇੱਛਾ ਨਾਲ ਬਣਾਉਣਾ ਚਾਹੁੰਦਾ ਹੈ ਉਹ ਬਣਾ ਸਕਦਾ ਆ, ਜੋ ਜੋ ਤੁਸੀਂ ਵਿੱਚ ਹੋਰ ਸਮਾਨ ਵਿੱਚ ਐਡ ਕਰਨਾ ਚਾਹੁੰਦੇ ਆ ਤਾਂ ਕਰ ਸਕਦੇ ਆ। ਤੇ ਹੁਣ ਆਪਾਂ ਲੱਗੇ ਚਾਹ ਦੇ ਨਾਲ ਪਿੰਨੀਆਂ ਖਾਣ, ਤੇ ਆਜੋ ਹੁਣ ਤੁਹਾਨੂੰ ਦੱਸਦੇ, ਬਾਕੀਆਂ ਦਾ ਰਿਵਿਊ ਲੈਨੇ ਆ ਵੀ ਕਿੱਦਾਂ ਦੀਆਂ ਬਣੀਆਂ ਆ, ਬਾਕੀ ਸਾਰਿਆਂ ਨੂੰ ਪੁੱਛਦੇ ਆ। ਠੀਕ ਆ ਜੀ, ਆਜੋ। ਖਾ ਲਈਆਂ? ਕਿੱਦਾਂ ਦੀਆਂ ਬਣੀਆਂ ਆਂਟੀ? ਕਿੱਦਾਂ ਦੀ ਬਣੀ ਪਿੰਨੀ? ਵਧੀਆ ਹੈਗੀ? ਅੱਛਾ, ਤੁਸੀਂ?
ਬਹੁਤ ਸਵਾਦ।
ਮੈਂ ਬਣਾਈ ਆ। ਦੱਸੋ ਡੈਡੀ, ਕਿੱਦਾਂ ਦੀਆਂ ਬਣੀਆਂ?
ਸਵਾਦ ਸੀ, ਮੂੰਹ 'ਚ ਦੰਦ ਹੈ ਨਹੀਂ, ਪੋਲੀਆਂ ਜਿਹੀਆਂ ਖਾਣ ਨੂੰ ਵਧੀਆ ਲੱਗੀਆਂ।
ਖੁਰ ਗਈਆਂ ਮੂੰਹ 'ਚ ਜਾਂਦੇ ਹੀ ਹੈ ਨਾ।
ਡਰਾ ਫਰਾ ਲੱਗੇ।
ਅਮਜਾ ਤਾਂ ਤੂੰ ਖਾਧੀਆਂ?
ਬਹੁਤ ਨਾਈਸ, ਔਸਮ, ਗ੍ਰੇਟ ਟੇਸਟ।
ਅੱਛਾ ਅੱਛਾ, ਆ ਜ਼ਿਆਦਾ ਹੀ ਨਹੀਂ ਹੋ ਗਈ?
ਸ਼ੁਕਰ ਕਰੋ ਇੰਨੀ ਕੁ ਹੋ ਗਈ ਆ।
ਵੀਰੇ ਤਾਂ ਹਲੇ ਮੈਂ ਹੀ ਭੈਣ ਭਰਾ ਰਹਿੰਦੇ ਆ ਨਾ ਖਾਣ ਵਾਲੇ। ਚਲੋ ਲਿਆਓ ਸਾਡੇ ਲਈ ਚਾਹ, ਅਸੀਂ ਵੀ ਖਾਈਏ ਤਾਂ ਦੱਸ ਕੇ ਹੈ ਨਾ। ਲਓ ਜੀ, ਇੱਧਰ ਪਿੰਨੀਆਂ ਖਾ ਕੇ ਨਾਲ ਹੀ ਸਮੋਸਿਆਂ ਨੂੰ ਤੂੜ ਚਾੜ ਦਿੱਤਾ, ਨਾਲ ਹੀ ਸਮੋਸੇ ਚੱਕ ਲਏ।
ਚੱਕ ਨਹੀਂ, ਸਿੱਟ ਲਏ।
ਢਿੱਡ 'ਚ ਤਾਂ ਫੋਨ ਰੱਖ ਲਾ, ਸਮੋਸੇ ਚਮਚਾ ਤੇਰਾ ਕਿਤੇ ਆ, ਫੋਨ ਦਾ ਅੱਖ- ਅੱਖਾਂ ਕੱਢੀਆਂ ਫੋਨ 'ਚ।
ਹੋਰ।
ਸਮੋਸੇ ਜਿਹੇ ਅੱਖਾਂ।
ਫੋਨ 'ਚ ਅੱਖਾਂ ਆ ਜਿਹੜੀ ਵਧੀਆ ਜਾਂਦਾ ਅੰਦਰ।
ਮਿਰਚ ਲੱਗਦੀ।
ਮਿਰਚ ਹੀ ਬਹੁਤ ਆ। ਆ ਬਹੁਤ ਕਰਾਰੀ ਚਟਣੀ ਆ ਹਰੀ।
ਲਓ ਜੀ, ਅਸੀਂ ਆਪਣੇ ਲੈ ਲਈਆਂ ਹਿੱਸੇ ਦੀਆਂ ਪਿੰਨੀਆਂ ਤੇ ਆਪਾਂ ਹੁਣ ਚੱਲੀਏ ਘਰਾਂ ਨੂੰ ਤੇ ਘਰ ਜਾ ਕੇ ਦਿੰਨੇ ਸਾਰਿਆਂ ਨੂੰ ਚਾਹ ਦੇ ਨਾਲ ਪਿੰਨੀ ਇੱਕ ਇੱਕ। ਤੇ ਸੱਚੀ ਬਹੁਤ ਟੇਸਟੀ ਬਣੀਆਂ ਆ ਤੇ ਸਾਰੇ ਜਣੇ ਜ਼ਰੂਰ ਟਰਾਈ ਕਰਕੇ ਦੇਖਿਓ। ਤੇ ਜਦੋਂ ਕਿਸੇ ਦੀ ਵੀ ਕੋਈ ਵੀ ਇੱਛਾ ਵਿੱਚ ਹੋਰ ਸਮਾਨ ਐਡ ਕਰਨ ਦੀ ਤਾਂ ਉਹ ਪਾ ਸਕਦਾ ਆ। ਤੇ ਪਿੰਨੀਆਂ ਸੱਚੀ ਵੈਰੀ ਟੇਸਟੀ ਬਹੁਤ ਬਹੁਤ। ਤੇ ਹੁਣ ਆਪਾਂ ਚੱਲੀਏ। ਚਲੋ ਮੰਮੀ ਠੀਕ ਆ, ਚੰਗਾ ਫਿਰ, ਓਕੇ ਬਾਏ। ਤੇ ਮਿਲਦੇ ਜੀ ਤੁਹਾਨੂੰ ਹੁਣ ਆਪਾਂ ਨੈਕਸਟ ਵਲੌਗ ਦੇ ਵਿੱਚ। ਟਾਈਮ ਹੋ ਗਿਆ ਸਾਢੇ ਚਾਰ ਦਾ ਤੇ ਆਪਾਂ ਤੁਹਾਨੂੰ ਹੋਰ ਰੈਸਪੀ ਵਧੀਆ ਜੀ ਦੇ ਨਾਲ ਕਿਸੇ ਨਾਲ ਮਿਲਾਂਗੇ। ਚਲੋ ਠੀਕ ਆ ਜੀ, ਚਲ ਜਾਈਏ ਹੁਣ ਫਟਾਫਟ ਘਰਾਂ ਨੂੰ ਜਾ ਕੇ ਘਰ ਦਾ ਵੀ ਕੰਮ।
ਉਹ ਵੀ ਬਣਾ ਲਈ, ਉਹ ਵੀ ਨਾ ਕਿ ਮੰਮੀ ਬਣਾਉਣੀ ਨਹੀਂ ਉਹਦੀ ਹੁਣ ਰੈਸਿਪੀ ਜਿਹੜੀ ਨਵੀਂ ਕਹਿੰਦੀ ਬਣਾਉਣੀ ਮੈਂ।
ਕੀ? ਕਿਹੜੀ ਬਣਾਉਣੀ?
ਹਾਂ, ਤੂੰ ਹੀ ਕਹਿੰਦੀ ਬਣਾਉਣੀ ਆ।
ਕਿੰਨੀਆਂ ਦੀ?
ਪਿੰਨੀਆਂ ਤਾਂ ਹੁਣ ਮੰਮੀ ਨੇ ਬਣਾ ਲਈ ਰੈਸਿਪੀ ਵਿੱਚ ਆਪਣਾ ਆਪਣਾ ਹੁਣ ਮੈਨੂੰ ਪਤਾ ਲੱਗ ਗਿਆ ਵੀ ਇਹ ਕਿੱਦਾਂ ਬਣਦੀਆਂ ਆ।
ਹੁਣ ਪਤਾ ਲੱਗ ਗਿਆ, ਫਿਰ ਬਣਾਇਆ ਕਰੂਗੀ।
ਇਹ ਮੈਂ ਫਸਟ ਟਾਈਮ ਦੇਖੀਆਂ ਸੀ ਇਹ ਪਿੰਨੀਆਂ ਤੇ ਮੈਂ
ਫਿਰ ਜਾ।
ਹੂੰ।
ਮੈਂ ਅਸੀਂ ਕਦੀ ਬਣਾਈਆਂ ਨਹੀਂ, ਅਸੀਂ ਜਿੱਦਾਂ ਖੋਏ ਦੀਆਂ ਹੀ ਬਣਾਉਂਦੇ ਆ, ਅਲਸੀ ਦੀਆਂ ਹਨਾ। ਤੇ ਇਹ ਅੱਜ ਆਪਾਂ ਮੈਂ ਦੇਖ ਲਈਆਂ ਤੇ ਹੁਣ ਆਪਾਂ ਬਣਾਵਾ ਬਣਾਇਆ ਕਰਾਂਗੇ, ਟਰਾਈ ਕਰਿਆ ਕਰਾਂਗੇ। ਠੀਕ ਆ ਜੀ, ਚਲੋ ਆਜੋ ਚਲੀਏ ਘਰਾਂ ਨੂੰ ਹੁਣ।
ਚਲੋ ਜੀ।